ਪਟਾਲਾ ਦੇ ਉਮਰਪੁਰਾ ਇਲਾਕੇ ਦੇ ਵਿੱਚ ਸੜਕ ਤੋਂ ਲੰਘ ਰਹੀ ਗੈਸ ਪਾਈਪਲਾਈਨ ਫਟਣ ਦੇ ਨਾਲ ਚਾਰ ਲੋਕ ਅੱਗ ਦੇ ਵਿੱਚ ਝੁਲਸ ਗਏ ਨੇ ਜਿਨ੍ਹਾਂ ਨੂੰ ਪਟਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਾਣਕਾਰੀ ਦੇ ਮੁਤਾਬਕ ਇੰਟਰਨੈਟ ਦੀ ਤਾਰ ਪਾਈ ਜਾ ਰਹੀ ਸੀ ਜਦੋਂ ਇਹ ਹਾ사 ਵਾਪਰਿਆ ਦੁਕਾਨ ਦੇ ਅੰਦਰ ਬੈਠੇ ਚਾਰ ਲੋਕ ਅੱਗ ਲੱਗਣ ਦੇ ਨਾਲ ਝੁਲਸ ਗਏ ਨੇ ਜਖਮੀ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਇੰਟਰਨੈਟ ਦੀ ਤਾਰ ਪਾਈ ਜਾ ਰਹੀ ਸੀ ਜੋ ਕਿ ਜ਼ਮੀਨ ਦੇ ਥੱਲੇ ਪਾਈ ਜਾ ਰਹੀ ਸੀ ਜਦੋਂ ਤਾਰ ਪੈਂਦੇ ਪੈਂਦੇ ਗੈਸ ਪਾਈਪਲਾਈਨ ਨੂੰ ਉਤਾਰ ਲੱਗੀ ਤਾਂ ਗੈਸ ਪਾਈਪਲਾਈਨ ਫਟ ਗਈ ਤਾਂ ਇੱਕਦਮ ਗੈਸ ਲੀਕ ਹੋਣ ਲੱਗੀ ਤੇ ਇਸ ਦੇ ਨਾਲ ਹੀ ਦੁਕਾਨ ਤੇ ਚਾਰ ਲੋਕ ਬੈਠੇ ਹੋਏ ਸਨ ਜਿਸ ਕਾਰਨ ਗੈਸ ਨੇ கரੰਟ ਫੜ ਲਿਆ ਤੇ ਤੁਰੰਤ ਹੀ ਅੱਗ ਲੱਗ ਗਈ ਤੇ ਬਹੁਤ ਜ਼ੋਰ ਦੀ ਆਵਾਜ਼ ਵੀ ਆਈ ਹੈ ਡਾਕਟਰ ਨੇ ਮਰੀਜ਼ਾਂ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਹੈ ਫਾਈਵ ਜੋ ਗੈਸ ਕੋ ਲੀਕ ਹੋਣ ਦਾ ਇਨਸੀਡੈਂਟ ਸੀਗਾ ਨਾ ਚਾਰ ਜਿਹੜੇ ਪੇਸ਼ੈਂਟ ਜਿਹੜੇ ਸੀਗੇ ਬਰਨਸ ਨਾਲ ਸਾਡੇ ਕੋਲ ਆਏ ਨੇ ਟੋਟਲ ਚਾਰ ਪੇਸ਼ੈਂਟ ਸੀਗੇ ਅ ਇੱਥੇ ਇੱਕ ਬੱਚਾ ਸੀਗਾ 10 ਸਾਲ ਦਾ ਤੇ ਤਿੰਨ ਜਿਹੜੇ ਸੀਗੇ ਇੱਕ ਦੀ ਏਜ ਸੀਗੀ 30 ইয়ার্স ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਆਪਾਂ 40 ਦੇ ਹੈਗੇ ਅਪਰੋਕਸੀਮੇਟ ਹਾਂਜੀ ਸਰ ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਜਿਆਦਾ ਸੀਗੇ ਇੱਕ ਬੱਚਾ ਜਿਹੜਾ ਸੀਗਾ 10 ইয়ার ਔਰ ਇਹ ਜਿਹੜਾ ਜਿਆਦਾ ਲੋਅਰ ਪੋਰਸ਼ਨ ਜਿਹੜਾ ਬੋਡੀ ਦਾ ਸੀਗਾ ਲਿੰਗ ਉਹ ਰਾਈਟ ਪੈਰ ਜਿਹੜਾ ਸੀਗਾ ਪੂਰਾ ਜਿਹੜਾ ਰਾਈਟ ਫੁੱਟ ਸੀਗਾ ਉਹ ਪੂਰਾ ਜਲ ਗਿਆ ਸੀਗਾ ਤੇ ਇੱਕ ਹੋਰ ਜਿਆਦਾ ਡਿਗਰੀ ਬਰਨ ਸੀਗੇ ਹਾਂਜੀ ਰੈਫਰ ਠੀਕ ਹੈ ਇੱਕ ਧਿਆਨ ਰੈਫਰ ਸੀਗਾ ਤੇ ਇੱਕ ਫਿਲਹਾਲ ਦੋ ਪੇਸ਼ੈਂਟ ਰੈਫਰ ਸੀਗੇ ਬੈਠੇ ਆ ਇੱਕ ਕੁਰਸੀ ਕੋ ਸੱਤ ਲਾਠ ਵਾਲਾ ਕੁਰਸੀ ਅੰਦਰ ਕਰਦੇ ਆ ਅੰਦਰ ਇੱਕ ਇੰਨੀਆਂ ਨੇ ਬੈਠੇ ਆ ਬਾਹਰ ਗੈਸ ਕਾਰ ਦਾ ਉਹ ਪਮਦੇਰ ਗੁਜ਼ਰ ਆ ਗਿਆ ਸਾਡੇ ਉਹਨਾਂ ਦੀ ਗਹਿਤ ਦੀ ਹੋ ਗਈ ਐ ਬਾਹਰ ਸੀਵੇ ਦਾ ਟੱਕਣ ਜਾਈ ਰਿਖੇ ਖਣ ਅਸੀਂ ਅੰਦਰ ਬਿਠਾਈ ਇੱਕ ਦਮ ਪਤਾ ਨਹੀਂ ਸਮਝ ਲੱਗੀ ਇੱਕ ਦਮ ਅੱਗੇ ਮੋੜੋ ਤੇ ਆ ਜਾਈ ਇਹ ਕੰਮ ਮਾਰਨ ਦਾ ਤਾਂ ਆਥਣਾ ਹੋਣਾ ਕਰਨਾ ਪੈ ਗਿਆ ਸਮਝ ਲੱਗੀ ਤੇ ਭੱਡੀਆਂ ਬਾਹਰ ਕਿੰਨੇ ਚਾਰੇ ਜਾਣੇ ਮੁੰਡੇ ਰੁਪਾ ਨੇ ਪਹੁੰਚੋ ਕਿ ਲੱਗਾ ਕਿੰਨੀਆਂ ਬਾਹਰੋਂ ਭੱਡੀਆਂ ਸੀ ਲੱਗਦਾ ਕਿ ਕੋਈ ਗਲਤੀ ਹੈ ਗੈਸ ਤੇ ਆਪਣਾ ਨਾਲ ਗੈਸ ਆਕਤੀ ਹੈ ਨਾ ਵੀਰੇ ਇੰਟਰਨੈਟ ਬਾਹਰ ਵੀਰੇ ਐਪ ਹੋਵੇ ਨਾ ਐਪ ਗੈਸ ਹੋਣਾ ਨਾ ਕੋਈ ਹੋਣਾ ਐਪ ਹੀ ਹਾਂ ਉਹਨਾਂ ਗੈਸ ਆਰਡਰ ਕੀ ਹੈ ਇਹ ਵੀ ਦੁਕਾਨਦਾਰ ਤੋਂ ਜਮਰੇ ਗਿਆ ਖਨੀ ਕੋਲ ਤੇ ਆ ਗਈ ਕੋਈ ਮੈਂ ਕਿੰਨਾ ਦੁਕਾਨਦਾਰ ਤੱਕ ਚਲੀ ਗਈ ਅੰਦਰ ਅੱਗ ਵਾਲੀ ਅੰਦਰ ਜਾ ਕੇ ਸਰ ਮੇਰਾ ਉੱਪਰ ਆਇਆ ਕਿ ਮੇਰੀ ਉੱਪਰਾਂ ਦੇ ਦੁਕਾਨਾ ਆ ਗਈਆਂ ਮਰੀਆਂ ਅੱਛਾ ਜੀ ਇਹ ਮੇਰਾ ਬਰਦਰ ਹੈ ਆ ਉਹ ਰਿਸ਼ਵ ਅਗਰ ਵਾਲਾ ਉਹ ਕੰਮ ਕਰ ਰਿਹਾ ਲਈ ਹੋਈ ਹੈ ਉੱਥੇ ਵੇਲੇ ਮਡੇ ਬਹਿ ਮਡੇ ਦੇ ਨਾਲ ਏਸੀ ਲੱਗਾ ਉੱਤੇ ਤੇ ਕੋਠੇ ਤੋਂ ਆਵਾਜ਼ ਆਈ ਥਾ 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 ਆਈ ਕਿ ਗੋਲੀ ਗੱਲ ਚੱਲ ਗਈ ਏ ਰੋਲੇ ਪਿਆ ਕੇ ਬੜਾ ਬੋਝ ਤੇ ਮੈਂ ਦੇਖਿਆ ਕਿ ਮੈਂ ਦੇਖਿਆ ਜਿਹੜਾ ਰਿਸ਼ਵ ਅਗਰ ਵਾਲਾ ਜਿਹਦੀ ਦੁਕਾਨ ਸੀ ਉਹ ਦੌੜ ਗਿਆ ਬਾਹਰ ਬੜਾ ਅੱਗ ਲੱਗੀ ਏ ਅੱਗ ਲੱਗੀ ਸੀ ਅੱਬ ਲਗੀ ਦੇ ਵਿੱਚ ਇਹ ਕੱਪੜੇ ਕੋਲ ਲਾਇਆ ਦੌਰ ਗਿਆ ਆਪਣੇ ਭਾਈ ਤੋਂ ਆਏ ਕੱਪੜੇ ਕੋਲੋਂ ਮੇਰਾ ਲਾਹ ਤੇ ਉਹ ਜਿਹੜੇ ਥੱਲੇ ਆਏ ਸੀ ਮੇਰੀ ਛੋਟੀ ਭੁਧਾਈ ਹੈ ਛੋਟਾ ਬ੍ਰਦਰ ਮੇਰਾ ਤੇ ਉਹ ਕਹਿੰਦੀ ਤੁਹਾਡਾ ਬ੍ਰਦਰ ਨਾਲ ਹੀ ਤੇ ਉਹਨੂੰ ਵੇਖਿਆ ਤੇ ਫੜ ਲਓ ਫੜ ਲਓ ਗਿਆ ਉੱਥੇ ਮਾਰੇ ਗੈਸ ਪਾਰੇ ਅੰਦਰ ਅੰਦਰ ਠੀਕ ਹੈ ਜੀ ਗੈਸ ਪਾਰੇ ਨੇ ਉਹ ਜਿਹੜੇ ਪਾਉਂਦੇ ਪਏ ਆਂਡਰ ਗਰਾਊਂਡ ਸਾਡੀ ਦੁਕਾਨ ਦੇ ਲੱਗ ਤਾ ਤਾਰ ਜੀ ਪਰ ਗੈਸ ਪਾਟੀ ਆ ਯਾਰ ਭਾਜੀ ਉੱਥੇ ਇੱਕ ਜਿਹੜਾ ਗਟਰ ਜਿਹੜਾ ਸੜਕ ਬਣੀ ਹੈ ਗਟਰ ਦੇ ਹੈ ਜਿਹੜਾ ਲੱਗਾ ਦਤ ਗਟਰ ਛੇਕਾਂ ਵਾਲਾ ਉਹਨਾਂ ਛੇਕਾਂ ਦੇ ਵਿੱਚੋਂ ਗੈਸ ਬਾਹਰ ਨਿਕਲੀ ਹੈ ਮੇਰਾ ਛੋਟਾ ਬ੍ਰਦਰ ਮਨੀ ਸੰਗਰ ਉਹਨੇ ਕਿਹਾ ਇਹਨਾਂ ਨੂੰ ਵੀ ਛਾੜੀ ਜਿਹੜੀ ਗੈਸ ਲੀਕ ਹੁੰਦੀ ਵੀ ਚ ਗੈਸ ਬਲਦਾ ਪਿੱਛੋਂ ਇੱਕ ਵਾਰੀ ਦੋ ਤਿੰਨ ਵਾਰੀ ਗਿਆ ਉਹ ਮੁੰਡੇ ਦੇ ਸਾਹਮਣੇ ਬੰਦਿਆ ਤੇ ਬੰਦਾ ਪੜ ਖਾਏਗਾ ਜਿੰਨਾ ਕਿ ਕੋਈ ਗਰਮੀ ਉਹਦੇ ਦੋ ਤਿੰਨ ਵਾਰੀ ਗਿਆ ਉਹਨਾਂ ਨੂੰ ਬਾਈ ਬੰਦ ਕਰ ਦਿਓ ਹਾਂਜੀ ਚਾਰ ਜੀ ਇਹ ਕੀ ਕਰਦੇ ਕੋਈ ਇਹ ਦੁਕਾਨ ਹੈ ਜਿਹਨੇ ਆਪਣੇ ਉਥੇ ਰਿਸ਼ਵ ਅਗਰਵਾਲ ਦੀ ਦੁਕਾਨ ਸਾਡੀ ਆਪਣੀ ਹੈ ਕਿਰਾਏ ਦੀਤੀ ਹੋਈ ਹੈ ਤੇ ਵੇਲੇ ਨਾਮ ਤੇ ਬੈਜੀ ਦਾ ਤੇ ਸਾਡੀ ਦੁਕਾਨ ਦਾ ਦੁਕਾਨ ਉਹ ਆਪਣੇ ਉਹਦਾ ਐਕਸਪੋਰਟ ਦਾ ਕੰਮ ਹੈਗਾ ਹਾਂਜੀ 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 ਚਾਰੇ ਜੀ ਹਾਂਜੀ ਹਾਰਡਵੇਅਰ ਦਾ ਕੰਮ ਹੈਗਾ ਇਹ ਬੱਚਾ ਵੀ ਸਾਡੀ ਗਲੀ ਦਾ ਹੀ ਆ ਭਤੀਆ ਜੀ ਆਪਣਾ ਅੱਛਾ ਹਾਂਜੀ ਹਾਂਜੀ ਗੁਆਂਡੀ ਦੇਾਰੇ ਹਾਂਜੀ ਹਾਂਜੀ ਸਾਰੇ ਸ਼ਹਿਰ ਭੁਲੇ ਦੇ ਭੜਕਨੇ ਇਕੱਠੇ ਜਾਦੇ ਦੇ ਮਤਾਂ ਮਤਾਂ ਟਿਕਣ ਤੇ ਉਹ ਖੇਲਾ ਟੈਂਪਰਸ ਘਾਦਰੇ ਦੇ ਉਤੇ ਇੰਸੀ ਲੱਗਾ ਹੁੰਦਾ ਸੀ ਫਿਰ ਉਹ ਗੈਸ ਪਾਈਪ ਲੀਕ ਹੋ ਕੇ ਫਟਣ ਨਾਲ ਅੱਗ ਲੱਗ ਗਈ ਹਾਂਜੀ ਹਾਂਜੀ ਉਹ ਥੱਲੇ ਜਿਹੜੀ ਛਿਰ ਦੇ ਨਾਲ ਜਿਹੜੀ ਸਾਈਡ ਤੇ ਲੱਗੀ ਹੋ ਉਹ ਜਾਲੀ ਜੀ ਬਣਾਈ ਜਿਹੜੀ ਮੋਰੀਆਂ ਵਾਲੀ ਉਹਦੇ ਤੋਂ ਗੈਸ ਤੇ 15 ਮਿੰਟ ਬਾਅਦ ਵੀ ਨਿਕਲਦੀ ਰਹੀ 15 ਮਿੰਟ ਬਾਅਦ ਪਤਾ ਕਿ ਇਹ ਥੱਲੇ ਕਿ ਨਾਮ ਹੈ ਤੁਹਾਡਾ ਨਾਮ ਜਫਰ ਅਲੀ ਕੀ ਹੋਇਆ ਸੀ ਸਰ ਮੈਂ ਕੁਰਸੀਆ ਕੰਮ ਕਰ ਰਿਹਾ ਸੀ ਦੁਕਾਨ 'ਨੇ पता नहीं क्या हुआ या वो पैप फट गया पता नहीं क्या हुआ गैस का गैस का पैप फट गया आग आ गई अंदर उसमें सारे जल गए कुर्सी का काम करता हूँ सर क्या करता हूँ नहीं सर मैं मैं परदेशी बंदा हूँ मैं सर अपना काम करता हूँ घूम फिर के घूम फिर के पता नहीं सर क्या हुआ लगा कितने लोग चार पांच चार बंदे चार पांच बंदे थे